ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦੀ ਫਿਜ਼ੀਕਲ ਐਕਟੀਵਿਟੀ ਅਤੇ ਖਾਣ ਪੀਣ ਸਹੀ ਢੰਗ ਦੇ ਨਾਲ ਨਾ ਹੋਣ ਦੇ ਕਾਰਨ ਸਮੱਸਿਆਵਾਂ ਦਾ ਸਾਹਮਣਾ ਲਗਾਤਾਰ ਹੀ ਕਰਨਾ ਪੈ ਰਿਹਾ ਹੈ, ਜਿਸ ਦੇ ਸਿੱਟੇ ਸਾਡੇ ਸਭ ਦੇ ਸਾਹਮਣੇ ਹੀ ਹਨ, ਜੋ ਚਿੰਤਾ ਦਾ ਮੁੱਖ ਵਿਸ਼ਾ ਬਣੇ ਹੋਏ ਹਨ। ਪੰਜਾਬ ਸਰਕਾਰ ਵੱਲੋਂ ਵੀ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਦੇ ਤਹਿਤ ਨੌਜਵਾਨਾਂ ਦੇ ਮੁਕਾਬਲੇ ਕਰਵਾਏ ਜਾ ਰਹੇ ਹਨ। ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਤਹਿਤ ਹਰ ਵਰਗ ਨੂੰ ਖੇਡਾਂ ਦੇ ਨਾਲ ਜੁੜਨ ਦਾ ਮੌਕਾ ਮਿਲਿਆ ਅਤੇ ਖੇਡਾਂ ਦੇ ਵਿੱਚ ਭਾਗ ਲੈਣ ਵਾਲਿਆਂ ਨੇ ਜਿੱਤ ਹਾਸਲ ਕਰ ਮੈਡਲ ਅਤੇ ਸਨਮਾਨ ਚਿੰਨ੍ਹ ਵੀ ਪ੍ਰਾਪਤ ਕੀਤੇ ਗਏ ਸਨ। ਉਸੇ ਹੀ ਲੜੀ ਦੇ ਤਹਿਤ ਅੱਜ ਮਾਲਵੇ ਦੀ ਵਿੱਦਿਅਕ ਸੰਸਥਾ ਸਰਕਾਰੀ ਬਰਜਿੰਦਰਾ ਕਾਲਜ ਫਰੀਦਕੋਟ ਵੱਲੋਂ ਪੰਜਾਬ ਯੂਨੀਵਰਸਿਟੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਨਹਿਰੂ ਸਟੇਡੀਅਮ ਦੇ ਵਿੱਚ ਤਿੰਨ ਰੋਜ਼ਾ ਲੜਕੇ ਅਤੇ ਲੜਕੀਆਂ ਦੇ ਰੈਸਲਿੰਗ ਕੰਪੀਟੀਸ਼ਨ ਦੀ ਸ਼ੁਰੂਆਤ ਕੀਤੀ ਗਈ, ਜਿਸ ਦੇ ਵਿੱਚ ਲਗਭਗ ਗਿਆਰਾਂ ਕਾਲਜਾਂ ਦੀਆਂ ਵੱਖ-ਵੱਖ ਟੀਮਾਂ ਭਾਗ ਲੈ ਰਹੀਆਂ ਹਨ।
ਪੰਜਾਹ ਕਿਲੋ ਤੇ ਪੂਜਾ ਰਾਣੀ ਝੁਨੀਰ, ਸੀਤਲ ਬਰਜਿੰਦਰਾ ਕਾਲਜ। ਦੋਨੋਂ ਰੈਸਲਰ ਮੈਟ ਦੇ ਨੇੜੇ ਆਵੋ ਜੀ। ਉਸ ਤੋਂ ਬਾਅਦ ਯਾਦਵੀਰ ਕੌਰ ਢੱਡੇ, red costume, Jaspreet Kaur Barnala, blue costume.
ਇਸ ਕੁਸ਼ਤੀ ਤੋਂ ਬਾਅਦ ਕਿਰਤ ਕੌਰ, ਫਤਿਹਗੜ੍ਹ ਸਾਹਿਬ, ਨਵਰੀਤ ਕੌਰ ਗਿੱਲ, ਖਾਲਸਾ ਕਾਲਜ ਪਟਿਆਲਾ। ਕਿਰਤ। ਇਸ ਤੋਂ ਬਾਅਦ ਅਗਲੀ ਕੁਸ਼ਤੀ ਚੀਨਾ ਯੂਨੀਵਰਸਿਟੀ ਘਨੌਰ, ਰੈੱਡ ਕਾਸਟਿਊਮ, ਰੱਬ ਕਵਲ ਜੀ, ਕੁਰਾਲੀ, ਬਲੂ ਕਾਸਟਿਊਮ। ਪੰਜਾਹ ਕਿਲੋ ਦੀ ਇਸ ਕੁਸ਼ਤੀ ਤੋਂ ਬਾਅਦ ਤਰਵੰਜਾ ਕਿਲੋ ਵਾਲੇ ਰੈਸਲਰ ਰੈਡੀ ਹੋ ਜਾਓ ਜੀ। ਤਰਵੰਜਾ ਕਿਲੋ ਦੀ ਪਹਿਲੀ ਕੁਸ਼ਤੀ ਹੈ ਬਰਜਿੰਦਰਾ ਕਾਲਜ ਫਰੀਦਕੋਟ।
ਜ਼ੀਰੋ ਅੱਠ ਦਾ ਸਕੋਰ। ਯੂਨੀਵਰਸਿਟੀ ਕਾਲਜ ਘਨੌਰ, ਸਵਿਤਾ ਮੋਦੀ ਕਾਲਜ ਪਟਿਆਲਾ, ਪੀਕੀ ਸਰਕਾਰੀ ਕਾਲਜ ਮਲੇਰਕੋਟਲਾ, ਦੀਪ ਕੌਰ ਪੰਜਾਬੀ ਕਾਲਜ ਸੱਦਾ।
ਸਰਕਾਰੀ ਬਰਜਿੰਦਰਾ ਕਾਲਜ ਫਰੀਦਕੋਟ, ਜੋ ਕਿ ਮਾਲਵੇ ਦੀ ਸਿਰਮੌਰ ਸੰਸਥਾ ਹੈ, ਉਸ ਦੇ ਕਾਰਜਕਾਰੀ ਪ੍ਰਿੰਸੀਪਲ ਹੋਣ ਦੇ ਨਾਤੇ ਅੱਜ ਮੈਂ ਇੱਥੇ ਨਹਿਰੂ ਸਟੇਡੀਅਮ ਵਿੱਚ ਪਹੁੰਚੀ ਹਾਂ। ਅੱਜ ਦਾ ਦਿਨ ਬਹੁਤ ਹੀ ਸਾਡੇ ਲਈ ਸੁਭਾਗਾ ਦਿਨ ਹੈ ਔਰ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਾਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਅੰਤਰ ਕਾਲਜ ਰੈਸਲਿੰਗ ਕੰਪੀਟੀਸ਼ਨ ਹੋਸਟ ਕਰਨ ਦਾ ਅ, ਮਾਣ ਮਹਿਸੂਸ ਹੋ ਰਿਹਾ ਹੈ ਔਰ ਇਹਦੇ ਵਿੱਚ ਲਗਭਗ ਗਿਆਰਾਂ ਕਾਲਜਾਂ ਦੀਆਂ ਟੀਮਾਂ, ਵੱਖ-ਵੱਖ ਕਾਲਜਾਂ ਦੀਆਂ ਟੀਮਾਂ ਹਿੱਸਾ ਲੈ ਰਹੀਆਂ ਹਨ। ਅੱਜ ਦੇ ਦਿਨ ਲੜਕੀਆਂ ਦੇ ਰੈਸਲਿੰਗ ਕੰਪੀਟੀਸ਼ਨ ਕਰਵਾਏ ਜਾ ਰਹੇ ਹਨ ਔਰ ਕੱਲ੍ਹ ਤੇ ਪਰਸੋਂ, ਇਹ ਤਿੰਨ ਦਿਨ ਚੱਲੇਗਾ ਜੀ ਕੰਪੀਟੀਸ਼ਨ। ਕੱਲ੍ਹ ਤੇ ਪਰਸੋਂ ਲੜਕਿਆਂ ਦੇ ਕੰਪੀਟੀਸ਼ਨ ਕਰਵਾਏ ਜਾਣਗੇ।
ਮੈਡਮ, ਕਿਹੜੇ ਕਿਹੜੇ ਕਾਲਜ ਜਿਹੜੇ ਭਾਗ ਲੈ ਰਹੇ ਆ?
ਇਹਦੇ ਵਿੱਚ ਸਾਡੇ ਕਾਲਜ ਤੋਂ ਇਲਾਵਾ ਮਲੇਰਕੋਟਲਾ ਦਾ ਅ, ਸਰਕਾਰੀ ਕਾਲਜ, ਮੋਦੀ ਕਾਲਜ ਪਟਿਆਲਾ, ਤਾਂ ਹੋਰ ਵੱਖ-ਵੱਖ ਅ, ਪੰਜਾਬੀ ਯੂਨੀਵਰਸਿਟੀ ਨਾਲ ਅਫੀਲੀਏਟਡ ਵੱਖ-ਵੱਖ ਕਾਲਜਾਂ ਦੇ ਵਿਦਿਆਰਥੀ ਹਿੱਸਾ ਲੈ
ਜੀ, ਹਰਜਿੰਦਰ ਸਿੰਘ, ਅ, ਸਰੀਰਕ ਸਿੱਖਿਆ ਵਿਭਾਗ। ਆਪਣੇ ਕੋਲੇ ਇਸ ਵਕਤ ਜੋ ਲੜਕੀਆਂ ਦੇ ਅੱਜ ਮੁਕਾਬਲੇ ਕਰਵਾਏ ਜਾ ਰਹੇ ਹਨ, ਲੜਕੀਆਂ ਦੇ ਵਿੱਚ ਫ੍ਰੀ ਸਟਾਈਲ ਦਾ ਮੁਕਾਬਲਾ ਹੁੰਦਾ ਤੇ ਕੱਲ ਲੜਕਿਆਂ ਦਾ ਗ੍ਰੀਕੋ ਰੋਮਨ ਰੈਸਲਿੰਗ ਦਾ ਮੁਕਾਬਲਾ ਕਰਵਾਇਆ ਜਾਵੇਗਾ ਤੇ ਪਰਸੋਂ ਲੜਕਿਆਂ ਦਾ ਫ੍ਰੀ ਸਟਾਈਲ ਕੁਸ਼ਤੀ ਦਾ ਮੁਕਾਬਲਾ ਕਰਵਾਇਆ ਜਾਵੇਗਾ।
ਸਰ, ਕਿਹੜੇ ਕਿਹੜੇ ਵਰਗ ਇਹਦੇ ਵਿੱਚ ਸ਼ਾਮਲ ਹੋ ਰਹੇ?
ਇਹ ਇਸ ਦੇ ਵਿੱਚ ਦਸ ਵਰਗਾਂ ਦੇ ਜਿਹੜੇ ਮੁਕਾਬਲੇ ਕਰਵਾਏ ਜਾਂਦੇ ਨੇ, ਲੜਕਿਆਂ ਦੇ, ਲੜਕੀਆਂ ਦੇ ਤੇ ਫ੍ਰੀ ਸਟਾਈਲ ਤੇ ਗ੍ਰੀਕੋ ਰੋਮਨ ਦੇ।
ਨੈਕਸਟ ਸਟੈਪ ਫਿਰ ਕਿਹੜਾ ਅਹ, ਦਿੱਤਾ ਜਾਊਗਾ ਜਿਸ ਤਰ੍ਹਾਂ ਜੇ ਕੋਈ
ਜਿਹੜੇ ਵਿਦਿਆਰਥੀ ਇੱਥੋਂ ਪਹਿਲੇ ਸਥਾਨ ਤੇ ਆਉਣਗੇ, ਉਹ ਨਾਰਥ ਜ਼ੋਨ ਇੰਟਰ ਯੂਨੀਵਰਸਿਟੀ ਦੇ ਵਿੱਚ ਪਾਰਟੀਸਪੇਟ ਕਰਨਗੇ, ਜੋ ਉੱਥੋਂ ਅੱਗੇ ਜਿੱਤ ਕੇ ਫਿਰ ਆਲ ਇੰਡੀਆ ਇੰਟਰ ਯੂਨੀਵਰਸਿਟੀ।
ਸਰ ਜੀ, ਗੱਲ ਕਰੀਏ ਤਾਂ ਜਿਸ ਤਰ੍ਹਾਂ ਕੁਝ ਵਿਦਿਆਰਥੀ ਇੱਥੇ ਪਹੁੰਚੇ ਆ, ਨਹੀਂ ਖੇਡਾਂ ਨਾਲ ਜੁੜੇ ਹੋਏ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹਾਂਗੇ ਜੀ ਉਹ ਖੇਡਾਂ ਨਾਲ ਜੁੜਨ, ਕਿਉਂਕਿ ਜੋ ਅੱਜ ਦਾ ਸਮਾਂ ਹੈ ਉਸ ਦੇ ਵਿੱਚ ਫਿਜ਼ੀਕਲ ਐਕਟੀਵਿਟੀ ਬੱਚਿਆਂ ਦੀ ਬਹੁਤ ਜ਼ਿਆਦਾ ਘੱਟ ਚੁੱਕੀ ਹੈ, ਜਿਹਦੇ ਕਾਰਨ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਬੱਚਿਆਂ ਨੂੰ ਘੇਰ ਰਹੀਆਂ। ਜੇਕਰ ਉਹ ਗਰਾਊਂਡਾਂ ਦੇ ਨਾਲ ਜੁੜਨਗੇ, ਫਿਜ਼ੀਕਲ ਐਜੂਕੇਸ਼ਨ ਦੇ ਨਾਲ ਜੁੜਨਗੇ, ਤਾਂ ਉਹਨਾਂ ਦੀ ਜਿਹੜੀ ਮਾਨਸਿਕ ਤੇ ਸਰੀਰਕ ਸਿਹਤ ਆ ਉਹ ਬਹੁਤ ਵਧੀਆ ਬਣੂਗੀ।
ਤੁਹਾਡਾ, ਕਿਹੜੀ ਜਗ੍ਹਾ ਤੋਂ ਆਏ ਹੋ?
ਮੇਰਾ ਨਾਮ ਖੁਸ਼ਪ੍ਰੀਤ ਕੌਰ ਹੈ। ਅਸੀਂ ਸਾਰੇ ਮਲੇਰਕੋਟਲਾ ਜ਼ਿਲ੍ਹੇ ਤੋਂ ਆਏ ਹਾਂ, ਗਵਰਨਮੈਂਟ ਕਾਲਜ ਮਲੇਰਕੋਟਲਾ ਤੋਂ।
ਕਿਸ ਤਰ੍ਹਾਂ ਦੇ ਇਵੈਂਟ ਕਰਵਾਏ ਜਾ ਰਹੇ ਹਨ ਕਿਤੇ?
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਗਵਰਨਮੈਂਟ ਬਰਜਿੰਦਰਾ ਕਾਲਜ ਫਰੀਦਕੋਟ ਵਿਖੇ ਅ, ਕੁਸ਼ਤੀਆਂ ਦੇ ਮੁਕਾਬਲੇ ਕਰਾਏ ਜਾ ਰਹੇ ਨੇ। ਇੱਥੇ ਦਾ ਅਰੇਂਜਮੈਂਟ ਬਹੁਤ ਵਧੀਆ ਹੈ, ਸਾਰਾ ਕੁਝ ਪ੍ਰੋਪਰ ਫੈਸਿਲਿਟੀਜ਼ ਨੇ।
ਕਿਸ ਤਰ੍ਹਾਂ ਤੁਹਾਡੀ ਫਿਜ਼ੀਕਲ ਗੇਮ ਕਿਹੜੀ ਪੋਜੀਸ਼ਨ ਹਾਸਲ ਕੀਤੀ ਤੁਸੀਂ?
ਹਾਂਜੀ। ਦੇਖੋ, ਸਾਡੀ ਫਾਈਨਲ ਸਭ ਹੀ ਫਾਈਨਲ ਦੇ ਵਿੱਚ ਆ। ਨੈਕਸਟ ਦੇਖਦੇ ਆ ਵੀ ਕੀ ਬਣਦਾ।
ਤੁਹਾਡੇ ਨਾਲ ਦੀਆਂ ਜਿਹੜੀਆਂ ਹੋਰ ਲੜਕੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਇਹੀ ਮੈਸੇਜ ਦੇਵਾਂਗੇ ਕਿ ਵੱਧ ਤੋਂ ਵੱਧ ਤੁਸੀਂ ਸਪੋਰਟਸ ਦੇ ਵਿੱਚ ਪਾਰਟਿਸਿਪੇਟ ਕਰੋ ਤੇ ਆਪਦੇ ਆਪ ਨੂੰ ਇੰਪਰੂਵ ਕਰੋ।
ਕੀ ਨਾਮ ਹੈ ਜੀ ਤੁਹਾਡਾ, ਕਿਹੜੀ ਜਗ੍ਹਾ ਤੋਂ ਆਏ ਹੋ?
है ना सर, हम ए सी पी कॉलेज मस्तुआना साहब तो संगरूर है जो, वहाँ से आए हैं।
ਅਹ ਇਹ ਇਵੈਂਟ ਕਰਵਾਏ ਜਾ ਰਹੇ ਹੈ, कैसे ਲੱਗੇ?
ठीक है सर, सब कुछ मतलब ठीक है, इतना ज़्यादा बढ़िया भी नहीं है, लेकिन ठीक है, इतना बेकार भी नहीं।
ਕੀ ਨਾਮ ਹੈ ਜੀ ਤੁਹਾਡਾ, ਕਿਹੜੀ ਜਗ੍ਹਾ ਤੋਂ?
ਅ, ਪਹਿਲਾਂ ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਕਰਮਜੀਤ ਕੌਰ ਹੈ। ਮੈਂ ਏਸੀਪੀ ਮਸਤੂਆਣਾ ਸਾਹਿਬ ਕਾਲਜ ਤੋਂ ਬਿਲੋਂਗ ਕਰਦੀ ਹਾਂ ਔਰ ਉੱਥੇ ਮੈਂ ਪ੍ਰੋਫੈਸਰ ਹਾਂ ਜੀ, ਪ੍ਰੋਫੈਸਰ ਆਫ ਫਿਜ਼ੀਕਲ ਐਜੂਕੇਸ਼ਨ। ਤਾਂ ਇੱਥੇ ਕਿ ਜਿਵੇਂ ਆਪਣੇ ਕੁਸ਼ਤੀ ਦੇ ਚੱਲ ਰਹੇ ਨੇ ਬੱਚਿਆਂ ਦੇ ਮੈਚ, ਇੰਟਰ ਕਾਲਜ ਚੱਲ ਰਿਹਾ ਬੱਚਿਆਂ ਦਾ, ਤਾਂ ਜਿਹੜਾ ਜੋ ਵੀ ਇਹ ਉਪਰਾਲਾ ਕੀਤਾ ਜਾ ਰਿਹਾ ਬਹੁਤ ਵਧੀਆ ਹੈ ਔਰ ਮੈਨੂੰ ਲੱਗਦਾ ਕਿ ਜਿਹੜੀ ਇਹਨਾਂ ਦੀ ਰਿਹਾਇਸ਼ ਆ, ਖਾਣਾ ਬੱਚਿਆਂ ਨੂੰ ਬਹੁਤ ਵਧੀਆ ਦਿੱਤਾ ਗਿਆ ਹੈ। ਔਰ ਜਿਵੇਂ ਕਿ ਅੱਜ ਕੱਲ੍ਹ ਦਾ ਭਵਿੱਖ ਆਪਾਂ ਦੇਖ ਹੀ ਰਹੇ ਹਾਂ, ਮੋਸਟਲੀ ਜਿਹੜਾ ਯੂਥ ਆ ਉਹ ਨਸ਼ਿਆਂ ਵੱਲ ਨੂੰ ਜਾ ਰਿਹਾ ਹੈ, ਪਰ ਮੈਨੂੰ ਲੱਗਦਾ ਕਿ ਜਿਵੇਂ ਦੇ ਮੁਕਾਬਲੇ ਨੇ ਕੁਸ਼ਤੀ ਵਰਗੇ, ਤੇ ਜਿਹੜਾ ਆਪਣਾ ਪੁਰਾਣਾ ਪੰਜਾਬ ਆ ਉਸ ਨੂੰ ਇਹਨਾਂ ਨਾਲ ਲਿੰਕ ਕਰਕੇ ਵਾਪਿਸ ਲਿਆਂਦਾ ਜਾਵੇ। ਧੰਨਵਾਦ।
ਮੈਡਮ, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ?
ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਜੀ, ਵੱਧ ਚੜ੍ਹ ਕੇ ਨਸ਼ਿਆਂ ਤੋਂ ਪ- ਪਰਾਂ ਜਾਓ ਅਤੇ ਖੇਡਾਂ ਵੱਲ ਧਿਆਨ ਦਿਓ। ਜੋ ਪੁਰਾਣਾ ਪੰਜਾਬ ਆ ਉਹਨੂੰ ਮੁੜ ਸੁਰਜੀਤ ਕਰੋ। ਇਹੀ ਮੇਰਾ ਨੌਜਵਾਨਾਂ ਨੂੰ ਸੰਦੇਸ਼ ਹੈ।